ਫਰੈਂਡ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਅਪਲਾਈ ਕਰ ਸਕਦੇ ਹੋ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ। ਬਾਕੀ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ, ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਸਾਡੀਆਂ ਜਿਹੜੀਆਂ ਵੀਡੀਓਜ਼ ਅਪਲੋਡ ਹੁੰਦੀਆਂ ਨੇ ਤੁਹਾਡੇ ਤੱਕ ਹਰ ਰੋਜ਼ ਸਭ ਤੋਂ ਪਹਿਲਾਂ ਪਹੁੰਚ ਸਕਣ। ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਆਪਾਂ ਨੇ ਲੈਣੇ ਨੇ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਲੈਣੇ ਨੇ, ਜਿੰਨੇ ਮਰਜ਼ੀ ਆਪਾਂ ਨੂੰ ਲੋੜ ਹੈ ਲੈ ਸਕਦੇ ਹਾਂ। ਕਰਦੇ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ ਬਿਨਾਂ ਟਾਈਮ ਖਰਾਬ ਕੀਤੇ। ਸਭ ਤੋਂ ਪਹਿਲਾਂ ਕੀ ਕਰਨਾ, ਪਹਿਲਾ ਕੁੰਡਾ ਐਕਸਟਰਾ ਉਹਨੂੰ ਉਤਾਰ ਲੈਣਾ, ਧਾਗਾ ਆਪਣੇ ਵੱਲ ਕਰ ਲੈਣਾ। ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਆਪਾਂ ਨੇ ਸਿੱਧੇ ਬਣਾਉਣੇ ਨੇ ਇਸ ਤਰ੍ਹਾਂ। ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਜਿਸ ਕੁੰਡੇ ਨਾਲ ਆਪਾਂ ਨੇ ਧਾਗੇ ਨਾਲ ਜਾਲੀ ਬਣਾਈ ਹੈ, ਉਹਨੂੰ ਆਪਾਂ ਨੇ ਇਹਨਾਂ ਦੋ ਕੁੰਡਿਆਂ ਦੇ ਉੱਪਰ ਦੀ ਸੁੱਟਣਾ ਹੈ। ਠੀਕ ਹੈ ਜੀ। ਧਾਗਾ ਫੇਰ ਅੱਗੇ, ਦੁਬਾਰਾ ਫੇਰ ਰਿਪੀਟ ਕਰ ਰਹੇ ਹਾਂ ਜੀ। ਦੇਖੋ, ਧਾਗਾ ਅੱਗੇ, ਦੋ ਕੁੰਡੇ ਸਿੱਧੇ ਬੁਣਨੇ ਨੇ। ਜਿਹੜਾ ਆਪਾਂ ਨੇ ਇਹ ਦੋ ਕੁੰਡੇ ਛੱਡ ਕੇ ਤੀਜਾ ਕੁੰਡਾ ਜਾਲੀ ਵਾਲਾ ਬਣਾਇਆ, ਇਹਨੂੰ ਆਪਾਂ ਇਹਨਾਂ ਦੇ ਉੱਪਰ ਦੀ ਟਪਾਉਣਾ ਹੈ। ਠੀਕ ਹੈ ਜੀ। ਫਿਰ ਧਾਗਾ ਅੱਗੇ, ਇਸ ਤਰ੍ਹਾਂ ਦੋ ਕੁੰਡੇ ਆਪਾਂ ਨੇ ਸਿੱਧੇ ਬਣਾਉਣੇ ਆ। ਫਿਰ ਆਪਾਂ ਇਹੀ ਤੀਜੇ ਕੁੰਡੇ ਨੂੰ ਚੱਕ ਕੇ ਜਾਲੀ ਵਾਲੇ ਨੂੰ ਇਹਨਾਂ ਦੇ ਉੱਪਰ ਦੀ ਟਪਾ ਦਾਂਗੇ। ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਫਿਰ ਉਹੀ ਆਪਾਂ ਜਾਲੀ ਵਾਲੇ ਕੁੰਡੇ ਨੂੰ ਚੱਕ ਕੇ ਇਹਦੇ ਉੱਪਰ ਦੀ ਟਪਾ ਦਾਂਗੇ। ਠੀਕ ਹੈ ਜੀ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਫਿਰ ਉਵੇਂ ਆਪਾਂ ਜਾਲੀ ਵਾਲਾ ਕੁੰਡਾ ਜਾਂ ਤੀਜਾ ਕੁੰਡਾ, ਇਹਨੂੰ ਕੁਛ ਵੀ ਤੁਸੀਂ ਕਹੋਗੇ, ਇਹਨੂੰ ਇਹਦੇ ਉੱਪਰ ਦੀ ਟਪਾ ਦਾਂਗੇ। ਠੀਕ ਹੈ ਜੀ। ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਫੇਰ ਸਿੱਧੇ, ਉਸੇ ਤਰ੍ਹਾਂ ਹੀ ਫੇਰ ਤੀਜੇ ਕੁੰਡੇ ਨੂੰ ਚੱਕ ਕੇ ਆਪਾਂ ਇਹਦੇ ਉੱਪਰ ਦੀ ਟਪਾ ਦਾਂਗੇ। ਇਸੇ ਤਰ੍ਹਾਂ ਆਪਾਂ ਇਹ ਜਿਹੜੀ ਪਹਿਲੀ ਸਿਲਾਈ ਆ ਡਿਜ਼ਾਈਨ ਦੀ ਪੂਰੀ ਕਰਨੀ ਆ।
ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਤੁਸੀਂ ਵਾਰ-ਵਾਰ ਰਿਪੀਟ ਕਰਦੇ ਜਾਓਗੇ ਤਾਂ ਇਹ ਸਿਲਾਈ ਆਪਣੀ ਜਿਹੜੀ ਕੰਪਲੀਟ ਹੋ ਜੂ ਪਹਿਲੀ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ। ਬਹੁਤ ਹੀ ਸੌਖਾ ਡਿਜ਼ਾਈਨ ਆ, ਹਰ ਕੋਈ ਆਸਾਨੀ ਦੇ ਨਾਲ ਇਹਨੂੰ ਬਣਾ ਸਕਦਾ ਹੈਗਾ। ਜਿਹਨੂੰ ਬਿਲਕੁਲ ਵੀ ਬੁਣਤੀ ਨਹੀਂ ਆਉਂਦੀ ਉਹ ਵੀ ਇਹਨੂੰ ਆਸਾਨੀ ਦੇ ਨਾਲ ਬਣਾ ਸਕਦਾ। ਇਸ ਤਰ੍ਹਾਂ ਉੱਪਰ ਦੀ ਟਪਾ ਦਾਂਗੇ। ਠੀਕ ਹੈ ਜੀ। ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਸਿੱਧੇ, ਇਹਨੂੰ ਆਪਾਂ ਜਾਲੀ ਵਾਲੇ ਕੁੰਡੇ ਨੂੰ ਉੱਪਰ ਦੀ ਟਪਾ ਦਾਂਗੇ। ਲਾਸਟ ਵਾਲੇ ਨੂੰ ਤੁਸੀਂ ਜਿੱਦਾਂ ਮਰਜ਼ੀ ਬਣਾ ਲਿਓ। ਠੀਕ ਹੈ ਜੀ। ਪਹਿਲੀ ਸਿਲਾਈ ਆਪਾਂ ਨੇ ਕੰਪਲੀਟ ਕਰ ਲਈ ਹੈ। ਆਪਾਂ ਆ ਗਏ ਹੁਣ ਦੂਜੀ ਸਿਲਾਈ ਤੇ ਬੈਕ ਸਾਈਡ ਤੋਂ। ਬੈਕ ਸਾਈਡ ਧਿਆਨ ਨਾਲ ਦੇਖਿਓ, ਪਹਿਲਾ ਕੁੰਡਾ ਐਕਸਟਰਾ ਉਤਾਰ ਲਿਆ। ਪੂਰੀ ਦੀ ਪੂਰੀ ਜਿਹੜੀ ਸਿਲਾਈ ਆ ਆਪਾਂ ਨੇ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਡਿਜ਼ਾਈਨ ਦੀ ਦੂਜੀ ਸਿਲਾਈ ਆ ਬੈਕ ਸਾਈਡ ਤੋਂ ਪੂਰੀ ਦੀ ਪੂਰੀ ਆਪਾਂ ਇਹ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਬਹੁਤ ਹੀ ਜ਼ਿਆਦਾ ਸੌਖਾ ਗਾ ਅਤੇ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ। ਬਿਲਕੁਲ ਸੌਖੇ ਤਰੀਕੇ ਨਾਲ ਬਣਨ ਵਾਲਾ ਡਿਜ਼ਾਈਨ ਆ। ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ, ਪਿਆਰਾ ਲੱਗਦਾ। ਕਿਸੇ ਵੀ ਕਾਰਡੀਗਨ 'ਤੇ ਇਹਨੂੰ ਆਪਾਂ ਅਪਲਾਈ ਕਰਾਂਗੇ ਤਾਂ ਬਣਿਆ ਹੋਇਆ ਇਹ ਸੋਹਣਾ ਲੱਗੂਗਾ। ਬਾਕੀ ਆਪੋ ਆਪਣੀ ਚੋਇਸ ਹੁੰਦੀ ਹੈ, ਜਿਹਨੂੰ ਕੋਈ ਕਿਸੇ ਨੂੰ ਕੋਈ ਡਿਜ਼ਾਈਨ ਪਸੰਦ ਹੁੰਦਾ, ਕਿਸੇ ਨੂੰ ਕੋਈ ਪਸੰਦ ਹੁੰਦਾ। ਡਿਜ਼ਾਈਨ ਦੀ ਦੂਜੀ ਸਿਲਾਈ ਹੈ ਬੈਕ ਸਾਈਡ ਤੋਂ ਪੂਰੀ ਦੀ ਪੂਰੀ ਆਪਾਂ ਇਹ ਉਲਟੀ ਬੁਣ ਕੇ ਕੰਪਲੀਟ ਕਰਦੇ ਹਾਂ। ਡਿਜ਼ਾਈਨ ਦੋ ਹੀ ਸਿਲਾਈਆਂ ਦਾ, ਪਰ ਤੀਜੀ ਸਿਲਾਈ ਤੋਂ ਹੀ ਡਿਜ਼ਾਈਨ ਥੋੜ੍ਹਾ ਚੇਂਜ ਹੋ ਜਾਂਦਾ ਹੈ। ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਆ ਜਿਹੜਾ ਬਣਿਆ। ਦੁਬਾਰਾ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਦੇਖੋ, ਪਹਿਲਾਂ ਆਪਾਂ ਨੇ ਆਹ ਦੋ ਕੁੰਡਿਆਂ 'ਤੇ ਬਣਾਇਆ ਸੀ, ਹੁਣ ਆਪਾਂ ਆਹ ਵਾਲੇ ਦੋ ਕੁੰਡਿਆਂ 'ਤੇ ਡਿਜ਼ਾਈਨ ਬਣਾਵਾਂਗੇ। ਪਹਿਲਾਂ ਆਹ ਦੋ 'ਤੇ ਬਣਿਆ, ਇਹ ਦੋ 'ਤੇ ਬਣਿਆ, ਹੁਣ ਆਪਾਂ ਆਹ ਦੋ 'ਤੇ ਬਣਾਵਾਂਗੇ ਜੀ। ਪਹਿਲਾ ਕੁੰਡਾ ਐਕਸਟਰਾ ਉਤਾਰ ਲਓ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਤੀਜੀ ਸਿਲਾਈ ਦੇ ਵਿੱਚ। ਠੀਕ ਹੈ ਜੀ। ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਆ ਤੀਜੇ ਕੁੰਡੇ ਨੂੰ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਟਪਾ ਦਾਂਗੇ। ਠੀਕ ਹੈ ਜੀ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ।
ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ। ਡਿਜ਼ਾਈਨ ਉਹੀ ਆ ਪਹਿਲੀ ਸਿਲਾਈ ਵਾਲਾ, ਡਿਜ਼ਾਈਨ ਉਹੀ ਪਹਿਲੀ ਸਿਲਾਈ ਵਾਲਾ ਹੀ ਹੈ, ਪਰ ਡਿਜ਼ਾਈਨ ਆਪਾਂ ਨੇ ਇੱਥੇ ਚੇਂਜ ਕਰਤਾ ਥੋੜ੍ਹਾ ਜਿਹਾ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਫਿਰ ਆਪਾਂ ਇਹ ਜਾਲੀ ਵਾਲੇ ਕੁੰਡੇ ਨੂੰ ਇਹਨਾਂ ਦੇ ਉੱਪਰ ਦੀ ਟਪਾ ਦਾਂਗੇ। ਠੀਕ ਹੈ ਜੀ, ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਫਿਰ ਆਪਾਂ ਇਹੀ ਤੀਜੇ ਕੁੰਡੇ ਨੂੰ ਉੱਪਰ ਦੀ ਟਪਾ ਦਾਂਗੇ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ। ਠੀਕ ਹੈ ਜੀ, ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ ਤੀਜੇ ਕੁੰਡੇ ਨੂੰ ਚੱਕ ਕੇ ਆਪਾਂ ਇਹਦੇ ਉੱਪਰ ਦੀ ਟਪਾ ਦਾਂਗੇ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ। ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਤੀਜੇ ਕੁੰਡੇ ਨੂੰ ਚੱਕ ਕੇ ਇਹਦੇ ਉੱਪਰ ਦੀ ਟਪਾਇਆ। ਜਿਸ ਤਰ੍ਹਾਂ ਆਪਣਾ ਪਹਿਲਾ ਕੁੰਡਾ ਇੱਧਰ ਸਿੱਧਾ ਬਣਿਆ ਸੀਗਾ, ਉਸੇ ਤਰ੍ਹਾਂ ਆਪਾਂ ਨੂੰ ਫਿਰ ਲਾਸਟ 'ਤੇ ਆ ਕੇ ਵੀ ਇੱਕ ਕੁੰਡਾ ਆਪਣਾ ਸਿੱਧਾ ਬਣੂਗਾ, ਕਿਉਂਕਿ ਆਪਾਂ ਨੇ ਡਿਜ਼ਾਈਨ ਚੇਂਜ ਕੀਤਾ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬਣਾ ਲਓ। ਦੇਖੋ ਆਪਣਾ ਡਿਜ਼ਾਈਨ ਆ ਜਿਹੜਾ ਇਸ ਤਰ੍ਹਾਂ ਬਣਨ ਲੱਗ ਗਿਆ। ਇੱਕ ਵਾਰ ਹੋਰ ਆਪਾਂ ਰਿਪੀਟ ਕਰਕੇ ਦਿਖਾਉਂਦੇ ਹਾਂ ਤਾਂ ਕਿ ਤੁਹਾਨੂੰ ਉੱਪਰ ਤੱਕ ਡਿਜ਼ਾਈਨ ਆ ਜਿਹੜਾ ਸਮਝ ਆ ਸਕੇ। ਬੈਕ ਸਾਈਡ ਤੋਂ ਇਹਦੇ ਵਿੱਚ ਸਾਰੀਆਂ ਸਿਲਾਈਆਂ ਜਿਹੜੀਆਂ ਉਲਟੀਆਂ ਹੀ ਪੈਣਗੀਆਂ। ਡਿਜ਼ਾਈਨ ਦੀ ਚੌਥੀ ਸਿਲਾਈ ਹੈ ਜੀ, ਬੈਕ ਸਾਈਡ ਤੋਂ ਪੁੱਠੀ ਪੈਣੀਆਂ ਨੇ। ਬਾਕੀ ਇਹਦੇ ਵਿੱਚ ਸਾਰੀਆਂ ਸਿਲਾਈਆਂ ਹੀ ਬੈਕ ਸਾਈਡ ਤੋਂ ਜਿਹੜੀਆਂ ਪੁੱਠੀਆਂ ਹੀ ਪੈਣਗੀਆਂ, ਉਲਟੀਆਂ ਉਲਟੀਆਂ ਹੀ ਪੈਣਗੀਆਂ। ਅਤੇ ਦੋ ਹੀ ਸਿਲਾਈਆਂ ਦਾ ਡਿਜ਼ਾਈਨ ਆ, ਬਸ ਡਿਜ਼ਾਈਨ ਥੋੜ੍ਹਾ ਚੇਂਜ ਹੋ ਕੇ ਬਣ ਜਾਂਦਾ ਤੀਜੀ ਸਿਲਾਈ 'ਚ, ਹੋਰ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਜਿਵੇਂ ਪਹਿਲੀ ਸਿਲਾਈ 'ਚ ਡਿਜ਼ਾਈਨ ਬਣਾਇਆ ਸੀ, ਸ਼ੁਰੂ ਵਾਲੇ ਕੁੰਡਿਆਂ 'ਚ ਹੀ ਡਿਜ਼ਾਈਨ ਬਣਾਵਾਂਗੇ। ਇੱਕ ਵਾਰ ਸ਼ੁਰੂ ਤੋਂ ਬਣਦਾ, ਇੱਕ ਵਾਰ ਇੱਕ ਕੁੰਡਾ ਸਿੱਧਾ ਬਣਾ ਕੇ ਫੇਰ ਬਣ ਜਾਂਦਾ। ਦੇਖੋ, ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ। ਜਾਲੀ ਵਾਲੇ ਕੁੰਡੇ ਨੂੰ ਆਪਾਂ ਇਹਨਾਂ ਦੇ ਉੱਪਰ ਦੀ ਟਪਾ ਦਾਂਗੇ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ। ਠੀਕ ਹੈ ਜੀ, ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਇੱਦਾਂ। ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ। ਆਹੀ ਇਹਦੇ ਵਿੱਚ ਡਿਜ਼ਾਈਨ ਆ। ਇਹੀ ਜਦੋਂ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਵਾਂਗੇ, ਆਪਣਾ ਜਿਹੜਾ ਡਿਜ਼ਾਈਨ ਆ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ ਜਾਊਗਾ। ਇਸ ਤਰ੍ਹਾਂ। ਲਾਸਟ ਵਾਲੇ ਨੂੰ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ। ਦੇਖੋ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਆ ਜਿਹੜਾ ਬਣ ਕੇ ਤਿਆਰ ਹੁੰਦਾ। ਇਹ ਬਹੁਤ ਹੀ ਸੋਹਣਾ ਪਿਆਰਾ ਲੱਗਦਾ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। ਤਬ ਤੱਕ ਲਈ ਧੰਨਵਾਦ।